ਇੱਕ ਮੰਗਲ ਸਿੰਘ।
ਅੱਜ ਸਵੇਰੇ ਗਿਆਰਾਂ ਵਜੇ ਦੇ ਕਰੀਬ ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਤੇ ਬੜਾ ਭਿਆਨਕ ਹਾਦਸਾ ਵਾਪਰਿਆ, ਕਿਉਂਕਿ ਇੱਕ ਸਵਾਰੀਆਂ ਚੁੱਕਣ ਦੀ ਹੋੜ ਵਿੱਚ ਜਿਹੜੀ ਇੱਕ ਪ੍ਰਾਈਵੇਟ ਬੱਸ ਜਿਹੜੀ ਆ ਰਹੀ ਸੀਗੀ, ਜਿਸ ਨੇ ਟਰਾਲੀ ਅ, ਅੱਗੇ ਇੱਕ ਜਾ ਰਹੀ ਸੀ ਇੱਟਾਂ ਦੀ ਭਰੀ, ਉਹਦੀ ਬੈਕ ਸਾਈਡ ਵਿੱਚ ਜਾ ਕੇ ਟਕਰਾਤੀ ਔਰ ਬੱਸ ਦੇ ਜਿਹੜੇ ਆ ਵੇਖਣ ਵੇਖਿਆ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਜਾਨ ਉਹ 'ਚ ਹੋਇਆ। ਦੋ ਜਿਹੜੀਆਂ ਮੌਕੇ ਤੇ ਤਸਦੀਕ ਕੀਤੀਆਂ ਗਈਆਂ ਪੁਲਿਸ ਵੱਲੋਂ, ਜਿਹੜੀ ਮੌਕੇ ਤੇ ਥਾਣਾ ਬਿਆਸ ਦੀ ਪੁਲਿਸ ਪਹੁੰਚੀ ਆ, ਉਹਨਾਂ ਨੇ ਦੋ ਬੰਦਿਆਂ ਦੇ ਮੌਤ ਹੋਣ ਦੀ ਜਿਹੜੀ ਤਸਦੀਕ ਕੀਤੀ ਆ, ਜਿਹੜਾ ਕਿ ਬਾਕੀਆਂ ਨੂੰ ਅ, ਮਹਾਰਾਜ ਸਾਵਣ ਸਿੰਘ ਚੈਰੀਟੇਬਲ ਹਸਪਤਾਲ ਬਿਆਸ ਔਰ ਬਾਬਾ ਬਕਾਲਾ ਦੇ ਸਿਵਲ ਹਸਪਤਾਲ ਵਿੱਚ ਉਹਨਾਂ ਨੂੰ ਅ, ਭਰਤੀ ਕਰਾ ਦਿੱਤਾ ਗਿਆ, ਜਿਨ੍ਹਾਂ ਦੀ ਹਾਲਤ ਜਿਹੜੀ ਹੈ ਕੁਝ ਵਿੱਚ ਨਾਜ਼ੁਕ ਦੱਸੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਹਾਦਸਾ ਇੰਨਾ ਭਿਆਨਕ ਸੀਗਾ ਕਿ ਦੂਰ ਤੱਕ ਜਿਹੜੀ ਬੱਸ ਦੇ ਹਾਦਸਾ ਹੋਣ ਦੇ ਸਮੇਂ ਦੀ ਆਵਾਜ਼ ਜਿਹੜੀ ਦੂਰ ਤੱਕ ਲੋਕਾਂ ਨੂੰ ਸੁਣਾਈ ਦਿੱਤੀ ਆ। ਤੁਹਾਨੂੰ ਦਿਖਾਉਂਦੇ ਹਾਂ ਕਈ ਬੱਸਾਂ ਜਿਹੜੀਆਂ ਅ, ਅੱਜ ਵੀ ਜੀਟੀ ਰੋਡ ਤੇ ਜਿਹੜਾ ਪੂਰਾ ਜਮਾਵੜਾ ਬਣਿਆ ਪਿਆ, ਕੋਈ ਇੱਥੇ ਵੀ ਸਥਾਈ ਬੱਸ ਅੱਡਾ ਨਾ ਹੋਣ ਕਰਕੇ ਜਿਹੜਾ ਵਾ ਅ, ਸ਼ਰਧਾਲੂਆਂ ਦਾ ਤਕਰੀਬਨ ਆਮ ਤੌਰ ਤੇ ਸੰਗਤਾਂ ਦਾ ਜਿਹੜਾ ਵਾ ਤਾਂਤਾ ਲੱਗਾ ਰਹਿੰਦਾ ਆ। ਬੱਸ ਦਿਖਾਓ ਜੀ, ਬੱਸ ਜਿਹੜੀ ਆ P B zero two C R ਬਾਨਵੇਂ ਪਚਾਨਵੇਂ, ਜੋ ਕਿ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਜਿਹੜੀ ਦੱਸੀ ਜਾ ਰਹੀ ਆ, ਇਹ ਅੰਮ੍ਰਿਤਸਰ ਤੋਂ ਜਲੰਧਰ ਨੂੰ ਜਾ ਰਹੀ ਸੀ ਕਿ ਸਵਾਰੀਆਂ ਚੁੱਕਣ ਦੀ ਹੋੜ ਵਿੱਚ ਦੱਸਦੇ ਕਿ ਭਜਾ ਰਿਹਾ ਸੀ, ਅੱਗੇ ਜਾ ਰਹੀ ਇੱਟਾਂ ਦੀ ਟਰਾਲੀ ਜਿਹੜੀ ਸੀਗੀ ਉਹਦੇ ਨਾਲ ਟਕਰਾ ਗਈ, ਜਿਸ ਕਾਰਨ ਜਿਹੜੇ ਦੋ ਮੌਕੇ ਤੇ ਜਿਹੜੀਆਂ ਮੌਤਾਂ ਹੋ ਗਈਆਂ ਔਰ ਕੁਝ ਲੋਕ ਜਿਹੜੇ ਜ਼ਖਮੀ ਹੋਏ, ਜਿਨ੍ਹਾਂ ਨੂੰ ਅਹ, ਵੱਖ-ਵੱਖ ਹਸਪਤਾਲਾਂ ਵਿੱਚ ਇਲਾਜ ਵਾਸਤੇ ਜਿਹੜਾ ਉਹ ਭਰਤੀ ਕਰਾ ਦਿੱਤਾ ਗਿਆ। ਆਓ ਜੀ, ਮੈਂ ਕੈਮਰਾਮੈਨ ਕਹਾਂ ਜਰਾ ਅਹ, ਬੱਸ ਵੀ ਦਿਖਾਓਗੇ। ਬੱਸ ਜਿਹੜੀ ਆ ਬਹੁਤ ਹਾਲਤ ਜਿਹੜੀ ਆ ਉਹ ਬੁਰਾ ਦੁਰਦਸ਼ਾ ਹੋਈ ਆ। ਥਾਣਾ ਬਿਆਸ ਦੀ ਪੁਲਿਸ ਜਿਹੜੀ ਮੌਕੇ ਤੇ ਪੁੱਜ ਕੇ ਇਹ ਸਾਰੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆ ਰਹੀ ਆ।
ਦੋ ਡੈਥ ਹੋਈ ਹੈ, ਚਾਰ ਪੰਜ ਜ਼ਖਮੀ ਹੋਏ ਅਜੇ ਤੱਕ ਜਿਹੜਾ ਫਿਲਹਾਲ ਪਤਾ ਲੱਗਾ।
ਹਾਦਸਾ ਕਿੰਨੇ ਵਜੇ ਵਾਪਰਿਆ ਅੱਜ ਇਹ?
ਇਹ ਹਾਦਸਾ ਅੱਜ ਤੋਂ ਡੇਢ ਘੰਟਾ ਪਹਿਲਾਂ ਨਿਕਲਿਆ ਹੁਣ ਤੋਂ।
ਠੀਕ ਹੈ ਜੀ। ਅਹ ਬੱਸ ਵਿੱਚ ਕਿੰਨੀਆਂ ਸਵਾਰੀਆਂ ਸੀ ਦੱਸਦੇ ਕੋਈ?
ਇਹਦਾ ਨਹੀਂ ਪਤਾ ਲੱਗਾ ਜੇ ਮੈਂ ਆਇਆ, ਮੈਨੂੰ ਇਹ ਨਹੀਂ ਪਤਾ ਲੱਗਾ।
ਮੌ- ਮੌਤ ਕਿੰਨੇ ਬੰਦੇ ਦੀ ਹੋਈ ਆ?
ਦੋ ਬੰਦਿਆਂ ਦੇ
ਦੋ ਬੰਦੇ ਉਹ ਆਇਡੈਂਟੀਫਾਈ ਹੋਏ, ਕਿੱਥੋਂ ਕਿੱਥੋਂ ਦੇ ਹੈਗੇ ਨੇ?
ਹੋ ਗਏ ਆਇਡੈਂਟੀਫਾਈ।
ਮਾੜੇ ਦੱਸੋ ਜੀ।
ਇੱਕ ਪਵਿੱਤਰ ਸਿੰਘ ਹੈ ਕੋਟਲਾ ਗੁੱਜਰਾਂ ਦਾ, ਇੱਕ ਮੰਗਲ ਸਿੰਘ ਹੈ ਭੋਰਸੀ ਰਾਜਪੂਤਾਂ ਦਾ।
ਜ਼ਖਮੀ ਕਿੰਨੇ ਹੋਏ ਜੀ?
ਚਾਰ ਪੰਜ ਜ਼ਖਮੀ ਦੱਸਦੇ ਹੋਏ।
ਤੇ ਬੱਸ ਕਿੱਧਰੋਂ ਆ ਰਹੀ ਸੀ ਇਹ?
ਇਹ ਬੱਸ ਇਹ ਤਾਂ ਬਾਬਾ ਕਾਲੇ ਮੋੜ ਤੋਂ ਇੱਧਰ ਨੂੰ ਜ਼ਿਆਦਾ ਸੀ ਜਲੰਧਰ ਨੂੰ।
ਓਵਰ ਸਪੀਡ ਕਾਰਨ ਦੱਸਿਆ ਜਾ ਰਿਹਾ।
ਓਵਰ ਸਪੀਡ ਹੀ ਹੋਊਗਾ ਜਿਹੜਾ ਕਲੀਅਰ ਤਸਦੀਕ ਕਰਨ ਡਏ ਆ, ਟਰਾਲੀ ਦੇ ਨਾਲ ਰਗੜੀ ਗਈ।
ਟਰਾਲੀ ਦੀ ਬੈਕ ਸਾਈਡ ਹੈ ਨਾਲ ਰਗੜੀ ਗਈ ਹੈ।
ਹਾਂਜੀ ਹਾਂਜੀ।
ਜਾਨੀ ਨੁਕਸਾਨ ਦੋ ਮੌਤਾਂ ਹੋਈਆਂ ਜੀ। ਕੈਮਰਾਮੈਨ ਜੁਗੇਸ਼ ਦੇ ਨਾਲ ਰਕੇਸ਼ ਕੁਮਾਰ, PTC News, ਬਿਆਸ।